ਅੱਜ ਮਨਾਇਆ ਜਾ ਰਿਹਾ ਭਾਰਤ ਦਾ 68ਵਾਂ ਗਣਤੰਤਰ ਦਿਹਾੜਾ। ਇਸ ਮੌਕੇ ਦਿੱਲੀ ਦੇ ਵਿੱਚ Rajpath ਤੇ ਪੂਰੀ ਦੁਨੀਆ ਨੇ ਹਿੰਦੁਸਤਾਨ ਦੀ ਤਾਕਤ ਵੇਖੀ। ਖੂਬਸੂਰਤ ਝਾਕੀਆਂ ਵੀ ਇਸ ਮੌਕੇ ਖਾਸ ਖਿੱਚ ਦਾ ਕੇਂਦਰ ਰਹੀਆਂ। ਵੱਖ-ਵੱਖ ਸੂਬਿਆਂ ਦੀ ਝਾਕੀਆਂ, ਜਿਸ ਵਾਰ ਪੰਜਾਬ ਦੀ ਝਾਕੀ ਵੀ ਵੇਖਣ ਨੂੰ ਮਿਲੀ, ਜਿਸ ਵਿੱਚ ਜਾਗੋ ਦੀ ਖੂਬਸੂਰਤ ਝਲਕੀ ਵੇਖਣ ਨੂੰ ਮਿਲੀ।
ਮੁੰਡਿਆ ਜੋਰੂ ਜਗਾ ਲੈ ਬਈ ਹੁਣ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ। ਮੁੰਡਿਆ ਜੋਰੂ ਜਗਾ ਲੈ ਬਈ ਹੁਣ ਜਾਗੋ ਆਈਆ, ਬੱਲੇ ਨੀ ਹੁਣ ਜਾਗੋ ਆਈਆ। ਨੱਚ ਨੱਚ ਵੇਖ ਵੇੜਾ ਪੁੱਤ ਦੇ ਨਾਨਕੇ, ਦਾਦਕੇ ਵੀ ਨੱਚਦੇ ਹਿੱਕ ਨੂੰ ਤਾਣ ਕੇ। ਗਿੱਧਾ ਵੇਖਣਾ ਤੇਰਾ ਵੀ ਅੱਜ ਨਾਰੇ, ਸਿਰ ਉੱਤੇ ਜਾਗੋ ਰੱਖ ਕੇ ਕਿਹੜਾ ਪਿੰਡ ਦਾ ਦਈਏ ਮੁਟਿਆਰੇ। ਸਿਰ ਉੱਤੇ ਜਾਗੋ ਰੱਖ ਕੇ ਕਿਹੜਾ ਪਿੰਡ ਦਾ ਦਈਏ ਮੁਟਿਆਰੇ।